ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਜਦੋਂ ਵੀ ਆਪਾਂ ਬੱਕਰੀਆਂ ਦੇ ਲਈ ਕੋਈ ਵੀ ਫੀਡ ਬਣਾਉਣੇ ਆ ਹਨਾ, ਤਾਂ ਆਮ ਤੌਰ ਤੇ ਫੀਡ ਫੈਕਟਰੀਆਂ ਵਾਲੇ ਕੀ ਕਰਦੇ ਆ, ਫੀਡ ਨੂੰ ਬਹੁਤ ਹੀ ਜ਼ਿਆਦਾ ਬਰੀਕ ਉਹਦੀ ਪਿਸਾਈ ਕਰ ਦਿੰਦੇ ਆ, ਜਿਹਨੂੰ ਆਪਾਂ ਕਹਿ ਦਿੰਦੇ ਵੀ ਫੀਡ ਦੇ ਵਿੱਚ ਆਟਾ ਆ ਜਾਂਦਾ ਤੇ ਬੱਕਰੀਆਂ ਉਹ ਸਾਰਾ ਛੱਡ ਦਿੰਦੀਆਂ, ਆਪਣਾ ਖਰਚਾ ਬਹੁਤ ਜ਼ਿਆਦਾ ਹੋ ਜਾਂਦਾ ਤੇ ਫੀਡ ਦੀ ਕੁਆਲਿਟੀ ਉਹੋ ਜਿਹੀ ਨਹੀਂ ਬਣਦੀ। ਅੱਜ ਤੁਹਾਨੂੰ ਇਹੋ ਜਿਹੀਆਂ ਮਸ਼ੀਨਾਂ ਚੱਕੀਆਂ ਦਿਖਾ ਰਹੇ ਆ, ਜਿਹਦੇ ਨਾਲ ਤੁਸੀਂ ਆਪਣੇ ਘਰ ਦੇ ਵਿੱਚ ਬੱਕਰੀਆਂ ਲਈ, ਘੋੜੀਆਂ ਲਈ ਅਤੇ ਕਿਸੇ ਵੀ ਪਸ਼ੂ ਦੇ ਲਈ ਬਹੁਤ ਵਧੀਆ ਕੁਆਲਿਟੀ ਦੀ ਜਿਹੜੀ ਫੀਡ ਆ ਉਹ ਤਿਆਰ ਕਰ ਸਕਦੇ ਹੋ, ਜਿਸ ਦੇ ਵਿੱਚ ਜਿਹੜੀ ਨਿਊਟ੍ਰੀਸ਼ਨ ਵੈਲਿਊ ਹੈਗੀ ਆ ਉਹ ਵੀ ਖਤਮ ਨਹੀਂ ਹੋਊਗੀ ਤੇ ਤੁਹਾਡੀ ਜਿਹੜੀ ਫੀਡ ਆ, ਅਨਾਜ ਆ, ਉਹ ਵੀ ਪ੍ਰੋਪਰ ਤੁਹਾਡਾ ਗ੍ਰਾਈਂਡ ਹੋਊਗਾ। ਤੁਸੀਂ ਦੇਖ ਸਕਦੇ ਹੋ ਜੌਂ, ਕਣਕ, ਮੱਕੀ ਅਤੇ ਬਾਜਰਾ ਕਿਸ ਤਰ੍ਹਾਂ ਇਸ ਮਸ਼ੀਨ ਨੇ ਬਹੁਤ ਵਧੀਆ ਗ੍ਰਾਈਂਡ ਕੀਤਾ। ਬਾਈ ਜੀ ਆਪਣੇ ਨਾਲ ਨੇ, ਆਜੋ ਗੱਲਬਾਤ ਕਰਦੇ ਹਾਂ, ਸਭ ਤੋਂ ਪਹਿਲਾਂ ਜਾਣਕਾਰੀ ਲੈਂਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਭ ਤੋਂ ਪਹਿਲਾਂ ਆਪਣਾ ਨਾਮ ਤੇ ਕਿੱਥੋਂ ਤੁਸੀਂ ਆਏ ਹੋ, ਆਪਣੀ ਫਾਰਮ ਬਾਰੇ ਜ਼ਰੂਰ ਦੱਸੋ ਜੀ।
ਮੇਰਾ ਨਾਮ ਹੈਗਾ ਜੀ ਸੁਖਵੀਰ ਸਿੰਘ।
ਹਾਂਜੀ।
ਤੇ ਪੰਬਾਲ ਸਾਡਾ ਪਿੰਡ ਹੈ ਜੀ ਲੁਧਿਆਣਾ ਜ਼ਿਲ੍ਹੇ ਦੇ ਵਿੱਚ।
ਜੀ ਬਾਈ ਜੀ।
ਹਾਂਜੀ, ਸੌਂਦ ਐਗਰੋ ਇੰਡਸਟਰੀ ਸਾਡੀ ਫਰਮ ਹੈ ਜੀ।
ਹਾਂਜੀ।
ਤੇ ਅਵਤਾਰ ਦੇ ਬ੍ਰਾਂਡ ਤੇ ਜੀ ਆਪਣਾ ਇਹ ਪ੍ਰੋਡਕਟ ਹੈ ਜੀ।
ਕਿੰਨੇ ਸਾਲ ਤੋਂ ਸਰ ਇਹ ਤੁਸੀਂ ਜਿਹੜਾ?
ਸਾਨੂੰ ਜੀ 2018 ਤੋਂ ਅਸੀਂ ਇਹ ਲਾਈਨ 'ਚ ਹਾਂ ਜੀ।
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 ਆਪਣੇ ਪ੍ਰੋਡਕਟ ਬਾਰੇ ਦੱਸੋਗੇ ਜਿਹੜਾ ਇੱਥੇ ਤੁਸੀਂ ਡਿਸਪਲੇ ਕੀਤਾ ਹੈਗਾ?
ਹਾਂਜੀ।
ਕੀ ਪਰਪਸ ਹੈਗਾ ਤੁਹਾਡਾ ਡਿਸਪਲੇ ਦਾ, ਕਿੰਨੇ ਤਰ੍ਹਾਂ ਦੀਆਂ ਗ੍ਰਾਈਂਡ ਮਸ਼ੀਨਾਂ ਆਉਂਦੀਆਂ ਨੇ?
ਇਹ ਵੀ ਜੀ ਹੈਗੀ ਰੋਲਰ ਮਸ਼ੀਨ ਆ।
ਜੀ।
ਇਹ ਮਤਲਬ ਪ੍ਰੈਸ ਕਰਕੇ ਦਾਣੇ ਨੂੰ ਬਣਾਉਂਦੀਆਂ ਨੇ ਜੀ।
ਅੱਛਾ ਜੀ।
ਇਹਦੀ ਵੱਡੀ ਖਾਸੀਅਤ ਇਹ ਹੈ ਜੀ, ਇਹ ਮਤਲਬ ਜਦੋਂ ਪ੍ਰੈਸ ਹੋ ਜਾਂਦਾ ਜੀ ਦਾਣਾ, ਇਹਦੇ ਵਿੱਚ ਤੱਤ ਨਹੀਂ ਜਲਦੇ, ਜਿਵੇਂ ਕਹਿੰਦੇ ਵੀ ਨਿਊਟ੍ਰੀਸ਼ਨ 100% ਰਹਿੰਦੀ ਹੈ ਜੀ।
ਜੀ।
ਤੇ ਦਾਣਾ ਜਲਦੀ ਡਾਈਜੈਸਟ, ਪਸ਼ੂ ਨੂੰ ਹਜਮ ਜਲਦੀ ਆਉਂਦਾ ਜੀ ਇਹ।
ਜੀ।
ਹਾਂਜੀ, ਜੋ ਨਿਊਟ੍ਰੀਸ਼ਨ ਵੀ ਪੂਰੀ ਮਿਲਣੀ ਆ ਤੇ ਹਜਮ ਜਲਦੀ ਆਉਣਾ ਜੀ, ਤੇ ਪਸ਼ੂ ਨੇ ਰਾਜੀ ਵੀ ਫਿਰ ਓਨਾ ਹੀ ਹੋਣਾ ਜੀ।
ਜੀ, ਜ਼ਿਆਦਾ ਜਿਵੇਂ ਘੋੜੀਆਂ ਹੋ ਗਈਆਂ ਜਾਂ ਬੱਕਰੀਆਂ ਹੋ ਗਈਆਂ, ਦਰੜ ਫਰੜ ਅਨਾਜ ਆ ਜਿਹੜਾ, ਉਹਦੇ 'ਚ ਵਧੀਆ ਆਪਾਂ
ਹਰ ਇੱਕ ਪਸ਼ੂ ਲਈ ਜੀ। ਹਾਂਜੀ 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 ਹਾਂਜੀ, ਜ਼ਿਆਦਾ ਛੇਤੀ, ਹਾਂਜੀ, ਗਲਦਾ ਵੀ ਹੈ ਜੀ ਪਾਣੀ ਦੇ ਵਿੱਚ, ਜਿਵੇਂ ਛੇਤੀ ਬਣ ਜਾਂਦਾ ਜੀ, ਫਲਾਵਟ ਬਹੁਤ ਆ ਜਾਂਦੀ ਹੈ ਜੀ।
ਥੋੜਾ ਦਿਖਾਓਗੇ ਜੀ, ਦੱਸੋਗੇ ਡਿਟੇਲ ਦੇ ਨਾਲ ਹਨਾ?
ਹਾਂਜੀ, ਇਹ ਸਾਡਾ ਸਾਰਿਆਂ ਨਾਲੋਂ ਛੋਟਾ ਮਾਡਲ ਹੈ ਜੀ, ਸਟਾਰ ਮਾਡਲ।
ਜੀ।
ਤੇ ਇਹ 1.5 HP ਦੇ ਨਾਲ ਚੱਲਦਾ ਜੀ।
ਹਾਂਜੀ।
ਤੇ 1 ਕੁਇੰਟਲ ਕੱਢਦੇ 1 ਘੰਟੇ ਦੇ ਵਿੱਚ।
1.5 HP ਦੀ ਮੋਟਰ ਹੈਗੀ ਆ।
ਹਾਂਜੀ।
ਤੇ ਘੰਟੇ ਦੀ ਕਪੈਸਿਟੀ ਇਹਦੀ?
1 ਕੁਇੰਟਲ ਜੀ।
1 ਕੁਇੰਟਲ, ਕੋਈ ਵੀ ਅਨਾਜ।
ਕੁਇੰਟਲ ਤੋਂ ਪਲੱਸ ਕੱਢ ਦਿੰਦੀ ਹੈ ਜੀ। ਹਾਂਜੀ।
ਜੀ।
ਮੱਕੀ ਛੋਲੇ ਥੋੜਾ ਜਿਵੇਂ ਕੁਇੰਟਲ ਕੱਢ ਦਿੰਦੇ, ਬਾਕੀ ਸਵਾ ਕੁਇੰਟਲ ਤੱਕ ਚਲੇ ਜਾਂਦਾ ਜੀ ਇਹਦਾ।
ਜੀ।
ਹਾਂਜੀ, ਉਸ ਤੋਂ ਬਾਅਦ 2 HP ਵਾਲਾ ਜੀ ਇਹ ਆ ਜਾਂਦਾ ਜੀ।
ਹਾਂਜੀ।
ਇਹ ਕੱਢਦੇ 3.5, ਸੌਰੀ, 2.5 ਕੁਇੰਟਲ ਜੀ।
ਠੀਕ ਹੈ ਜੀ।
ਹਾਂਜੀ, ਇਸ ਤੋਂ ਬਾਅਦ ਇੱਕ ਪ੍ਰੋ ਮਾਡਲ ਆ ਸਾਡਾ ਜੀ, ਇਹਦੇ ਵਿੱਚ ਹੀ 2 HP ਦੇ ਵਿੱਚ ਹੀ।
ਹਾਂਜੀ।
ਉਹ 3.5 ਕੁਇੰਟਲ ਕੱਢਦਾ ਜੀ।
ਠੀਕ ਹੈ ਜੀ।
ਹਾਂਜੀ, ਫਿਰ ਆ ਗਿਆ ਜੀ 3 ਵਾਲਾ ਜੀ ਸਾਹਮਣੇ।
ਇਹਦੇ 'ਚ ਆਪਾਂ ਜਿਹੜੇ ਅਨਾਜ ਹੈਗੇ ਜੀ, ਉਹ ਇਕੱਲਾ ਇਕੱਲਾ ਪਾ ਸਕਦੇ ਹਾਂ ਜਾਂ ਮਿਕਸ ਕਰਕੇ ਵੀ?
ਮਿਕਸ ਜੀ, ਆਪਣੇ ਜਿਵੇਂ ਕਣਕ ਹੋ ਗਈ, ਜਮੀ, ਜੌਂ, ਇਹਨੂੰ ਆਪਾਂ ਮਿਕਸ ਕਰ ਸਕਦੇ ਹਾਂ। ਬਾਜਰਾ ਦੇ ਵਿੱਚ ਤੁਸੀਂ ਸਰੋਂ ਰਲਾ ਲਓ, ਤਾਰਾ ਵੀ ਰਲਾ ਲਓ, ਉਹ ਬਰੀਕ, ਤੇ ਛੋਲੇ ਤੇ ਮੱਕੀ ਉਹ ਅਲੱਗ ਜੀ।
ਜੀ।
ਦਾਣੇ ਦੇ ਸਾਈਜ਼ ਮੁਤਾਬਕ ਤੁਸੀਂ ਮਿਕਸ ਕਰ ਸਕਦੇ ਹੋ ਜੀ ਕੁਛ ਵੀ।
ਜੀ।
ਹਾਂਜੀ।
ਜਿੱਦਾਂ ਸਰ ਆਪਾਂ ਦੇਖਦੇ ਹਾਂ ਬੱਕਰੀਆਂ ਦੇ ਲਈ ਹਨਾ ਫੀਡ ਬਣਾ ਕੇ ਲਿਆਉਣੇ ਆ ਆਪਾਂ, ਤਾਂ ਉਹਦੇ ਵਿੱਚ ਜਿਹੜਾ ਗ੍ਰਾਈਂਡ ਕਰਦੇ ਆ ਜਾਂ ਆਪਣੇ ਗ੍ਰਾਈਂਡਰ ਹੁੰਦੇ ਆ, ਆਟਾ ਆ ਜਾਂਦਾ ਵਿੱਚ।
ਹਾਂਜੀ। ਹਾਂਜੀ।
ਉਹ ਜਾਨਵਰ ਛੱਡ ਦਿੰਦੇ ਆ, ਉਹ ਬੇਕਾਰ ਜਾਂਦਾ ਆਪਣੇ। ਇਹਦੇ 'ਚ ਕਿੰਨੇ ਪਰਸੈਂਟ ਆਪਾਂ ਗੱਲ ਕਰੀਏ ਤਾਂ ਉਹ ਆਊਗਾ ਜੀ?
ਜੇ ਤਾਂ ਹੈਗਾ ਜੀ ਅਨਾਜ ਸੁੱਕਾ, ਫਿਰ 5-10% ਇਹਦੇ ਵਿੱਚ ਪਾਊਡਰ ਆਉਣਾ ਜੀ।
ਜੀ।
ਤੇ ਜੇ ਉਹਦੇ ਵਿੱਚ ਮੋਇਸਚਰ ਆ ਦਾਣੇ ਦੇ ਵਿੱਚ, ਤੁਸੀਂ ਥੋੜਾ ਛਿੱਟਾ ਮਾਰ ਕੇ ਕੱਢਿਆ ਜੀ, ਫਿਰ ਉਹ ਵੀ ਨਹੀਂ ਆਉਣਾ ਜੀ।
ਉਹ ਵੀ ਨਹੀਂ ਆਉਣਾ।
ਹਾਂਜੀ।
ਠੀਕ ਹੈ। ਤੇ ਇਹਦਾ ਕੀਮਤ ਦੀ ਗੱਲ ਕਰੀਏ ਜੀ, ਜਿਹੜਾ ਛੋਟਾ ਮਾਡਲ ਹੈਗਾ ਜਾਂ ਵੱਡਾ, ਇਹਦੀ ਕੀ ਕੀ ਕੀਮਤ ਰਹਿੰਦੀ ਹੈ?
ਕੀਮਤ ਦੇਖੋ ਜੀ, ਅੱਜ ਦੀ ਡੇਟ ਦੇ ਵਿੱਚ ਆ, ਜਿਵੇਂ ਹੁਣ ਤੁਸੀਂ ਆਪਾਂ ਅੱਜ 15 ਜਨਵਰੀ 2025 ਹੈ ਜੀ।
ਜੀ।
ਇਹਦੇ ਵਿੱਚ ਸਾਡੀ ਕੀਮਤ ਹੈ ਜੀ, ਇਹ ਸਾਰਿਆਂ ਨਾਲੋਂ ਛੋਟਾ ਹੈਗਾ ਜੀ 43,000 ਦਾ ਜੀ, ਪਲੱਸ 12% GST ਜੀ ਬਿੱਲ ਤੇ, ਤੇ ਵਿਦ ਮੋਟਰ।
ਜੀ।
ਸਾਰਿਆਂ ਨਾਲੋਂ ਛੋਟੇ ਮਾਡਲ ਦਾ ਜੀ।
ਹਾਂਜੀ। ਤੇ ਆਪਾਂ ਘਰੇ ਨੂੰ ਜਿਹੜਾ ਹੁੰਦਾ ਆਪਣਾ ਕਨੈਕਸ਼ਨ ਆ ਬਿਜਲੀ ਦਾ, ਉਹਦੇ ਤੇ ਚਲਾ ਸਕਦੇ?
ਹਾਂਜੀ, ਸਿੰਗਲ ਫੇਸ ਤੇ ਜੀ, ਹਾਂਜੀ, ਘਰ ਦੇ ਕਨੈਕਸ਼ਨ ਤੇ ਜੀ। ਦੋ ਵੀ, ਤਿੰਨ ਵੀ ਸਿੰਗਲ ਫੇਸ ਤੇ ਆਪਾਂ ਘਰੇ ਚਲਾ ਸਕਦੇ ਹਾਂ ਜੀ। ਹਾਂਜੀ।
ਕਿੰਨੇ ਪਸ਼ੂਆਂ ਤੱਕ ਸਫੀਸ਼ੀਐਂਟ ਹੈ ਜੀ ਇਹ ਛੋਟੀ ਮਸ਼ੀਨ?
ਸਾਰਿਆਂ ਨਾਲੋਂ ਛੋਟੀ ਜੀ ਪੰਜ ਛੇ ਜਾਨਵਰ ਤੱਕ ਜੀ ਵਧੀਆ, ਜਿਵੇਂ ਮਰਜ਼ੀ ਤੁਸੀਂ ਚਲਾਈ ਚੱਲੋ ਜੀ, 5 ਸਾਲ 6 ਸਾਲ ਚਲਾਈ ਚੱਲੋ ਜੀ, ਕੋਈ ਦਿੱਕਤ ਜੀ।
ਕੋਈ ਦਿੱਕਤ ਨਹੀਂ ਹੈ।
ਬਸ ਉਹਦੇ ਲੋਹੇ ਤੋਂ ਆਪਾਂ ਬਚਤ ਕਰਨੀ ਹੈ, ਉਹ ਮੈਗਨੇਟ ਰੱਖਿਆ ਜਾਂਦਾ ਜੀ, ਮੈਗਨੇਟ।
ਹਾਂਜੀ।
ਹਾਂਜੀ।
ਇਹਦਾ ਕਿੱਦਾਂ ਕੰਮ ਕਿੱਦਾਂ ਕਰਦੀ ਹੈ, ਥੋੜਾ
ਰੋਲਰ ਹੈ ਜਿਵੇਂ ਆਪਣੇ ਘੁਲਾੜੀ ਮੰਨ ਲਓ ਜੀ, ਗੰਨਾ ਪੀੜਦੀ ਹੈ ਜੀ।
ਅੱਛਾ।
ਉਦਾਂ ਹੀ ਇਹਦੇ ਵਿੱਚ ਰੋਲਰ ਹੈ ਜੀ, ਉਹਨੂੰ ਪ੍ਰੈਸ ਕਰਕੇ ਇਹਨੇ ਬਾਹਰ ਕੱਢਣਾ ਜੀ।
ਜਿਵੇਂ ਕਹਿੰਦੇ ਆਪਾਂ ਦੇਸੀ ਭਾਸ਼ਾ ਮਲ ਕੇ ਹਨਾ ਅਨਾਜ।
ਹਾਂਜੀ, ਉਹਦੀ ਪਾਪੜੀ ਵੇਲ ਦਿੰਦੀ ਹੈ ਜੀ।
ਵੇਲ ਦਿੰਦੀ ਹੈ।
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ ਜੀ।
ਜੀ।
ਲਓ ਦੋਸਤੋ, ਜਿਹੜੇ ਭਰਾਵਾਂ ਦੇ ਸ਼ੌਂਕ ਨਾਲ ਘਰੇ ਜਾਨਵਰ ਰੱਖੇ ਆ ਤੇ ਫੀਡ ਆਪਦੀ ਤਿਆਰ ਕਰਵਾਉਂਦੇ ਆ ਹਨਾ, ਬਾਜ਼ਾਰੂ ਫੀਡ ਆਪਾਂ ਨਹੀਂ ਲੈਂਦੇ, ਤਾਂ ਤੁਸੀਂ ਘਰ ਦੇ ਵਿੱਚ ਆਰਾਮ ਦੇ ਨਾਲ ਵਧੀਆ ਕੁਆਲਿਟੀ ਦੀ ਜਿਹੜੀ ਫੀਡ ਹੈਗੀ ਆ, ਉਹ ਤਿਆਰ ਕਰ ਸਕਦੇ ਹੋ। ਬਾਈ ਹੋਰਾਂ ਦਾ ਆਪਾਂ ਨੰਬਰ ਵੀ ਪੁੱਛ ਲੈਂਦੇ ਹਾਂ, ਆਪਣਾ ਨੰਬਰ ਦੱਸ ਦਿਓ ਜਰੂਰ।
ਨੰਬਰ ਹੈਗਾ ਜੀ 99880 45999 ਜੀ।
ਜੇਕਰ ਘਰ ਬੈਠਿਆਂ ਕਿਸੇ ਨੇ ਇਹ ਮਸ਼ੀਨ ਮੰਗਾਉਣੀ ਹੈਗੀ ਆ, ਤਾਂ ਕਿੱਦਾਂ ਤੁਹਾਨੂੰ ਆਰਡਰ ਦੇ ਸਕਦੇ ਆ ਜੀ?
ਸਾਨੂੰ ਜੀ ਫੋਨ ਤੇ ਆਨਲਾਈਨ ਤੁਸੀਂ ਕਰ ਸਕਦੇ ਹੋ ਜੀ।
ਹਾਂਜੀ।
ਹਾਂਜੀ, ਆਪਣੇ ਆਲ ਇੰਡੀਆ ਮਸ਼ੀਨ ਜਾਂਦੀ ਹੈ ਜੀ ਟਰਾਂਸਪੋਰਟ ਦੇ ਥਰੂ, ਜੇ ਬਾਹਰ ਆ, ਇੱਥੇ ਲੋਕਲ ਆਪਣੇ ਛੋਟੇ ਸਾਧਨ ਤੇ ਚਲੇ ਜਾਂਦੇ ਨੇ ਹਾਂਜੀ।
ਜੀ। ਠੀਕ ਹੈ ਜੀ। ਬਾਕੀ ਜਿਹੜੀ ਕੁਆਲਿਟੀ ਹੈਗੀ ਆ ਹਨਾ, ਬਹੁਤ ਹੀ ਵਧੀਆ ਕੁਆਲਿਟੀ ਦਾ ਮਟੀਰੀਅਲ ਲੱਗਿਆ ਹੈਗਾ, ਆਪਾਂ ਦੇਖ ਸਕਦੇ ਹਾਂ। ਇਹਦਾ weight ਵੀ ਦੱਸ ਸਕਦੇ ਹੋ ਜੀ ਕਿੰਨਾ ਹੁੰਦਾ?
ਵੇਟ ਤਕਰੀਬਨ ਇਹਦਾ 1 ਕੁਇੰਟਲ ਦੇ ਹਾਂਜੀ, ਹਾਂਜੀ।
1 ਕੁਇੰਟਲ। ਮੋਟਰ ਤੁਸੀਂ ਨਵੀਂ ਲਾ ਕੇ ਦਿੰਦੇ ਹੋ?
ਮੋਟਰ ਹਾਂਜੀ, ਆਪਦੀ ਵੀ ਕੋਈ ਗਾਹਕ ਲਾਉਣੀ ਚਾਹਵੇ ਤਾਂ ਆਪਦੀ ਵੀ ਲਾ ਸਕਦਾ ਵੀ। ਸਾਡੇ ਵੱਲੋਂ ਕ੍ਰਾਂਪਟਨ ਦੀ ਮੋਟਰ ਹੁੰਦੀ ਹੈ ਸਿੰਗਲ ਫੇਸ ਦੇ ਵਿੱਚ।
ਜੀ, ਜੀ।
ਵੱਡਿਆਂ ਨੂੰ ਥ੍ਰੀ ਫੇਸ ਚ ਆ ਜਾਂਦੀਆਂ ਨੇ ਜੀ।
ਜੀ। ਸੋ ਦੋਸਤੋ, ਜੀ।
ਕਨੈਕਸ਼ਨ ਤੇ ਡਿਪੈਂਡ ਕਰਦਾ ਜੀ। ਹਾਂਜੀ।
ਦੋਸਤੋ, ਸੰਪਰਕ ਕਰ ਸਕਦੇ ਹੋ, ਪਿੱਛੇ ਤੁਸੀਂ ਇਹਨਾਂ ਦਾ ਜਿਹੜਾ ਬੋਰਡ ਦੇਖ ਸਕਦੇ ਹੋ, ਕੰਟੈਕਟ ਨੰਬਰ ਦਿੱਤੇ ਹੋਏ ਨੇ। ਬਾਕੀ ਕਿਸੇ ਵੀ ਤਰ੍ਹਾਂ ਦੀ ਕੋਈ ਜਾਣਕਾਰੀ ਲੈਣੀ ਹੈਗੀ ਆ ਤਾਂ ਬਾਈ ਜੀ ਹੋਰਾਂ ਨਾਲ ਗੱਲਬਾਤ ਕਰ ਸਕਦੇ ਹੋ। ਮੇਲੇ ਤੇ ਕੋਈ ਆਫਰ ਵੀ ਚੱਲ ਰਿਹਾ ਜੀ?
ਸਾਡਾ ਜੀ ਰੇਟ ਜਿਹੜਾ ਨਾ ਜੀ, ਅਸੀਂ ਪਿਛਲੇ 3 ਸਾਲ ਤੋਂ ਸਾਡਾ ਇੱਕੋ ਹੀ ਰੇਟ ਇਹ ਚੱਲਿਆ, ਕੋਈ ਮਤਲਬ ਅਸੀਂ ਪ੍ਰਾਈਸ ਨਹੀਂ ਵਧਾਇਆ ਜੀ।
ਅੱਛਾ ਜੀ।
ਹਾਂਜੀ।
ਸੇਮ ਰੇਟ ਤੇ ਹੀ ਦੇ ਰਹੇ ਹੋ?
ਸੇਮ, ਸੇਮ ਜੀ।
ਜੀ, ਜੀ।
ਹਾਂਜੀ।
ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਵੀ ਜੀ ਆਇਆਂ ਨੂੰ ਜੀ, ਬਹੁਤ ਸ਼ੁਕਰੀਆ ਜੀ ਤੁਹਾਡਾ।